ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮਿੱਤਰੋ ਮੈਂ ਇਸ ਟਾਈਮ ਮੌਜੂਦ ਹਾਂ ਮਿਊਜ਼ਿਕ ਇੰਡਸਟਰੀ ਦਾ ਮਸ਼ਹੂਰ ਪਿੰਡ ਆ ਪਿੰਡ ਆ ਮਿੱਤਰੋ ਬਲਾਸਪੁਰ। ਬਲਾਸਪੁਰ ਪਿੰਡ ਬਾਈ ਧਰਮਪ੍ਰੀਤ ਦਾ ਮਿੱਤਰੋ, ਮਿਊਜ਼ਿਕ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ ਨਾ ਖੱਟਿਆ ਹੋਇਆ ਬਾਈ ਨੇ ਮਿੱਤਰੋ। ਔਰ ਤੇ ਉਸੇ ਪਿੰਡ ਦੇ ਵਿੱਚ ਵਪਾਰ ਦੇ ਵਿੱਚ ਬਾਈ ਜਿੰਦੇ ਕੋਈ ਜਾਣਿਆ ਪਹਿਚਾਣੇ ਤੇ ਨੀਲੀ ਰਾਵੀ ਨਾਲ, ਟੇਢੇ ਕੱਟਾਂ ਨਾਲ, ਸਿੱਧੀ ਧਾਰੀ ਨਾਲ, ਟੇਢੇ ਪਟਿਆਂ ਨਾਲ ਮੁਹੱਬਤ ਰੱਖਣ ਵਾਲਾ ਬਾਈ ਸਾਡਾ, ਤੇ ਉਸ ਭਰਾ ਦੇ ਕੋਲੇ ਮੈਂ ਮੌਜੂਦ ਹਾਂ ਇਸ ਟਾਈਮ। ਜਾਨਵਰ ਦੋ, ਦੋਵੇਂ ਨੀਲੀ ਰਾਵੀ ਦੇ ਮਿੱਤਰੋ, ਇੱਕ ਤਾਂ ਤੁਹਾਨੂੰ ਗੱਬਣ ਚੈੱਕ ਪਾਸ ਮੱਝ ਤੇ ਇੱਕ ਟੇਢੀ ਧਾਰੀ ਦੀ ਝੋਟੀ। ਉਸ ਤੋਂ ਪਹਿਲਾਂ ਇੱਕ ਦੱਸ ਦਵਾਂ, ਦੋਵਾਂ ਜਾਨਵਰਾਂ ਦੀ ਪਹੁੰਚ ਤੁਹਾਡੇ ਘਰੇ ਸੌ ਕਿਲੋਮੀਟਰ ਤੱਕ ਹੋਣੀ ਫ੍ਰੀ। ਆਜੋ ਕਰਦੇ ਬਾਈ ਦੇ ਨਾਲ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ ਫਿਰ?
ਬਹੁਤ ਹੀ ਵਧੀਆ।
ਚੜ੍ਹਦੀ ਕਲਾ ਵਿੱਚ?
ਮੈਂ ਨਾ ਗੁਰੂ ਦੀ ਕਿਰਪਾ ਹੈ।
ਚਲੋ ਸ਼ੁਕਰ। ਇੱਕ ਵਾਰੀ ਨਾਮ ਦੱਸਦੀ ਹੈ ਬਾਈ।
ਨਾ ਕਰਮਾ ਮੇਰਾ।
ਕਰਮਾ, ਕਰਮਾ, ਕਰਮਾ ਕਹਿੰਦੇ ਆ ਹੈ ਕਰਮੇ ਬਾਈ। ਗੱਲ ਇਹ ਹੋਆ, ਜਾਨਵਰ ਅੱਜ ਦੋ ਆ ਹਨਾ?
ਹਾਂਜੀ।
ਪਹਿਲੇ ਨੰਬਰ ਤੇ ਮੈਂ ਆ ਜਿਹੜੀ ਕਿੰਨੇ ਚਿਰ ਦੀ ਗੱਭਣਾ ਤੇ ਕਿੰਨਾ ਦੁੱਧ ਆ?
ਇਹ ਸਰ ਵੀ ਛੇ ਮਹੀਨਿਆਂ ਦੀ ਗੱਭਣ ਆ।
ਛੇ ਮਹੀਨਿਆਂ ਦੀ
ਹਾਂ, ਆ ਵੀਹ ਤਰੀਕ ਤੋਂ ਇਹਨੂੰ ਸੱਤਵਾਂ ਮਹੀਨਾ ਲੱਗ ਜੂਗਾ।
ਲੱਗ ਜੂਗਾ, ਵੀਹ ਤਰੀਕ ਤੋਂ ਲੱਗ ਜੂਗਾ ਮਹੀਨਾ ਸੱਤਵਾਂ ਤੇ ਛੇ ਮਹੀਨੇ ਦੀ ਹੁਣ ਹੈਗੀ ਆ ਇਹ ਗੱਭਣ ਹਨਾ?
ਗੱਭਣ, ਹਾਂ।
ਠੀਕ ਆ ਬਾਈ, ਚੈੱਕ ਪਾਸ ਆ ਬਾਈ?
ਚੈੱਕ ਪਾਸ ਆ, ਆਪਣੀ ਚੈੱਕ ਕਰਵਾਈ ਹੋਈ ਆ।
ਠੀਕ ਆ ਜੀ।
ਜਿਹੜਾ ਭਰਾ ਆਪਣੇ ਨਾਲ ਸੌਦਾ ਕਰਦਾ ਉਹ ਆਪਦਾ ਡਾਕਟਰ ਲੈ ਆਵੇ, ਚੈੱਕ ਕਰਵਾ ਲੇ।
ਉਹ ਆਪਦੇ ਚੈੱਕ ਕਰਵਾ ਕੇ, ਸਿਆਣੀ ਗੱਲ
ਜੇ ਵੀਰ ਮੇਰਾ ਕੋਈ ਆਨਲਾਈਨ ਸੌਦਾ ਕਰਦਾ, ਉਹ ਗੱਡੀ ਜਾਊਗੀ, ਡਾਕਟਰ ਆਪਦਾ ਬਿਠਾ ਕੇ ਰੱਖੇ, ਤਿਆਰ ਰੱਖੇ, ਉਹ ਮੈਂ ਚੈੱਕ ਕਰਵਾ ਲਿਆ, ਟੀਕਾ ਲਵਾ ਲਿਆ।
ਜੀ। ਹਾਂ ਵੀ ਤਿਆਰ ਕਰਕੇ ਰੱਖੇ, ਗੱਡੀ ਤੋਂ ਲਾਉਂਦੇ ਆ ਚੈੱਕ ਕਰਵਾ ਲੈਣ, ਟੀਕਾ ਲਵਾ ਲੈਣ ਤੇ ਆਪਦੀ ਰੱਖ ਲੈਣ ਹਨਾ।
ਹਾਂ,
ਜੇ ਵਿਹਲੀ ਹੋਈ ਤੇ ਪਿੱਛੇ ਮੋੜ ਦੇਣ, ਠੀਕ ਹੈ ਨਾ ਬਾਈ?
ਆਪਣੀ ਆ। ਹਾਂ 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 ਹਾਂ
ਹਾਂ, ਪਰ ਡਾਕਟਰ ਸਿਆਣਾ ਰੱਖਣਾ ਇਹਨਾਂ ਵੀ ਕੱਪਣ ਨੂੰ ਫਰੀ ਫੰਡਰ ਕਹਿਣ ਵਾਲੇ ਵੀ ਹੈਗੇ ਗਏ ਹਨਾ, ਇਹ ਵੀ ਗੱਲ ਹੋ ਜਾਂਦੀ ਬਾਈ।
ਹਾਂ ਹਾਂਜੀ।
ਅੱਛਾ ਬਾਈ, ਚਵਾਈ ਚਵਾਈ ਕਿਵੇਂ ਲੱਗੀ?
ਚੁਆਈ ਦੀ ਇੱਕ ਨੰਬਰ ਆ ਤੇ ਪਹਾੜੇ ਤੇ ਹੀ ਮਿਲਦੀ ਆ।
ਹਾਂ
ਦੁੱਧ ਆ ਜਿਹੜਾ ਮੰਨ ਲਾ ਜੇ ਕਹਿਣਾ ਤਾਂ ਪੰਜ ਕਿਲੋ ਆ, ਠੀਕ ਹੈ, ਤੇ ਜਿਹੜਾ ਦਿੰਦੀ ਆ ਜੋਖਿਆ ਜਾਂਦਾ ਉਹ ਚਾਰ ਕਿਲੋ ਦੁੱਧ ਦਿੰਦੀ, ਚਾਰ ਦਿੰਦੀ ਆ।
ਠੀਕ ਆ ਜੀ, ਉਹ ਚਾਰ ਕਿਲੋ। ਅੱਛਾ ਮਿਲਦੀ ਕਿਵੇਂ ਆ ਇਹ? ਦੋਵੇਂ ਟਾਈਮ ਪਹਾੜੇ ਤੇ ਮਿਲਦੀ ਟੀਕੇ ਟੂਕੇ
ਮਿਲਦੀ ਇਹ ਜੇ ਤਾਂ ਇੱਕ ਟਾਈਮ ਮੰਨ ਲਓ ਚੋਨੇ ਆ ਵੀ ਡੰਗ ਇੱਕ ਟਾਈਮ ਹੀ ਚੋ ਲੈਂਦੇ ਆ, ਫਿਰ ਤਾਂ ਇਹ ਦਿਨੇ ਰਿੰਗਣ ਲੱਗ ਜਾਂਦੀ ਆ ਵੀ ਮੈਨੂੰ ਚੋਵੋ ਛੇਤੀ।
ਜੀ? ਠੀਕ ਆ ਜੀ। ਚਲੋ ਚਲੋ ਠੀਕ ਆ,
ਜੇ ਮੰਨ ਲਓ ਦੋਨੇ ਟਾਈਮ ਹੀ ਚੋਨੇ ਆ ਤੇ ਸੁਬਾਹ ਵਾਲੇ ਟਾਈਮ ਥੋੜ੍ਹਾ ਜਿਹਾ ਕਰਦੀ ਆ, ਹਾਂ ਕਰਦੀ ਆ, ਜਾਣੀ ਟਾਈਮ ਜਿਹਾ ਲਾਉਂਦੀ ਆ, ਕਹਿਣ ਦਾ ਭਾਵ।
ਸੁਬਾਹ ਵਾਲੇ ਟਾਈਮ ਕਰਦੇ ਤੇ ਜੇ ਮਤਲਬ ਜੇ ਤਾਂ ਚੋਣੀ ਇੱਕ ਟਾਈਮ ਫਿਰ ਤਾਂ ਖੁਸ਼ ਹੋ ਕੇ ਮਿਲਦੀ ਆ।
ਹਾਂ, ਫਿਰ ਇਹ ਬਾਗੋ ਬਾਗ ਹੀ ਆ।
ਗੱਬਣ ਕਿੰਨੇ ਚਿਰ ਦੀ ਦੱਸਿਆ ਸੀ ਬਾਈ?
ਗੱਭਣ ਛੇਆਂ ਮਹੀਨਿਆਂ ਦੀ।
ਬਾਈ ਫਿਰ ਤਾਂ ਇਹਦਾ ਕਸੂਰ ਵੀ ਕੋਈ ਨਹੀਂ ਜੇ ਗਿਣੀਏ ਤਾਂ, ਫਿਰ ਤਾਂ ਆਪਾਂ ਇਹਦਾ ਧੱਕਾ ਕਰਦੇ ਪਏ ਆ ਹਨਾ।
ਹਾਂ,
ਜਿਵੇਂ ਮਹੀਨਾ ਬਾਈ ਦੋ ਤਿੰਨ ਮਹੀਨੇ ਚਾਰ ਮਹੀਨੇ ਦਾ ਮੈਂ ਭੱਜ ਜਾਂਦੀ ਆ ਬਈ, ਐਵੇਂ ਲੋਕ ਕੁਛ ਮਰਜ਼ੀ ਕਹੀ ਜਾਵੇ ਹਨਾ।
ਭੱਜ ਜਾਂਦੀ ਆ। ਹਾਂ, ਫਿਰ ਇਹ ਤਾਂ ਹਾਂ ਚੋਣ ਪਸਮਾ ਦੀ ਇੱਕ ਨੰਬਰ ਹੋਊ, ਮੈਂ ਚੁਆਈ ਦੀ ਗਲਤ ਨਹੀਂ ਹੋਊ।
ਤੇ ਚੋਣ ਚਾਣ ਓਕੇ ਜਾਵਾਂ। ਠੀਕ ਠੀਕ ਆ ਬਸ। ਤੇ ਆਹ ਝੋਟੀ ਵੀ ਨਾਲ ਬਾਈ, ਐਤਕੀ ਆਪਾਂ ਜੋੜਾ ਹੀ ਦੇਣਾ ਹਨਾ।
ਹਾਂ, ਇਹ ਵੀ ਆ, ਇਹ ਜੋੜਾ ਹੀ ਦੇ ਦਿਆਂਗੇ ਐਤਕੀ।
ਹਾਂ ਇਹ ਟੇਢਾ ਘਾਟਾ ਹੈ ਇਹਦਾ, ਜਿਵੇਂ ਹੁਣ ਨਹੀਂ ਨਵੇਂ ਹਾਈਵੇ ਬਣਦੇ ਪਏ ਉਹਨਾਂ ਦਾ ਮੋੜ ਆ ਹਨਾ ਹੈ।
ਹਾਂ ਹਾਂਜੀ।
ਤੇ ਕਿੰਨੇ ਚਿਰ ਦੀ ਹੈ ਬਾਈ ਇਹ?
ਬਸ ਇਹ ਇਹ ਹੈਗੀ ਪੌਣੇ ਦੋ ਸਾਲਾਂ ਦੀ ਆ।
ਪੌਣੇ ਦੋ ਸਾਲਾਂ ਦੀ ਹੈ।
ਹਾਂਜੀ।
ਬਣੀ ਬੁਣੀ ਨਹੀਂ ਬਈ ਇਹ?
ਨਹੀਂ, ਹਲੇ ਨਹੀਂ।
ਠੀਕ ਹੈ। ਝੋਲੀ ਬੜੀ ਚੰਗੀ ਹੈ ਨਾ ਬਈ, ਦੋ ਥਣ ਗੁਲਾਬੀ ਦੇ ਦੋ ਕਾਲੇ, ਪਰਮਾਤਮਾ ਨੇ ਅੰਗ ਲਾਏ ਆ ਚੰਗੇ ਬਾਲੇ ਹੈ।
ਝੋਲੀ ਬਹੁਤ ਚੰਗੀ ਆ। ਹਾਂ ਹਾਂ ਹਾਂ, ਪੈਰਾਂ ਮਾਰਕਿੰਗ ਵੀ ਚਾਰੇ ਪੈਰਾਂ ਤੇ ਆ, ਮੂਹਰਲਿਆਂ ਤੇ ਵੀ ਆ।
ਹਾਂ, ਮੂਰਲੇ ਵੀ ਨੌਵਾਂ ਦੇ ਨਿਸ਼ਾਨ ਹੈਗੇ। ਲੈ ਪੁੱਤ ਕਰਕੇ ਜ਼ੂਮ ਦਿਖਾ ਦੇ।
ਹਾਂ, ਮਗਰਲੇ ਪਾਸੇ, ਹਾਂ, ਪੱਬੀਆਂ ਤੇ ਨਿਸ਼ਾਨ ਆ।
ਠੀਕ ਆ। ਇੱਕ ਗੱਲ ਆ ਬਈ, ਕੱਟੀ ਦੀ ਮਿਲਕ ਵੈਨ ਹੋਣੀ ਆ ਜਿਵੇਂ ਹਨਾ, ਹਾਂ, ਕਿੰਨੀ ਸਟਰੋਂਗ ਲੱਗੀ ਪਈ ਹਨਾ ਝੋਲੀ ਦੀ।
ਹਾਂ, ਵੇਖੋ ਕਿਵੇਂ ਆ। ਹਾਂ ਹਾਂ ਹਾਂ
ਇੱਕ ਗੱਲ ਆ ਬਾਈ, ਲੈ ਜੇ ਜਿਹੜਾ ਮਰਜ਼ੀ ਕੱਟੀ, ਪਰ ਜਦੋਂ ਤਿਆਰੀ ਕੀਤੀ ਨਾ ਕਿਤੇ ਵੀਡੀਓ ਮੰਗਵਾਈ ਜ਼ਰੂਰ, ਨਹੀਂ ਵਾਕਈ ਗੱਲ ਟਿਕਾਣੇ ਲੱਗੀ ਹੋਊਗੀ ਪੂਰੀ, ਕਹਿਣ ਵਾਲੀ ਗੱਲ ਨਹੀਂ ਗੀ, ਚੀਜ਼ ਦੱਸ ਦਿੰਦੀ ਹੁੰਦੀ।
ਹਾਂਜੀ, ਹਾਂ, ਇਹ ਗੱਲ ਹੈ, ਗੱਲ ਕਹਿਣ ਵਾਲੀ ਨਹੀਂ ਇਹਦੇ 'ਚ। ਹਾਂ,
ਹਾਂ, ਅੱਛਾ, ਕਿੰਨੇ ਜੇ ਕਰਦੀ ਹੈ ਫਿਰ ਸੌ ਕਿਲੋਮੀਟਰ ਪਹੁੰਚ ਫਰੀ?
ਮੁੱਲ ਤਾਂ ਸਰ ਵੀ ਇੱਕ ਲੱਖ ਪੰਜ ਹਜ਼ਾਰ ਕਰ ਦਿੰਦੇ ਆ ਜੋੜੇ ਦਾ ਜੀ।
ਨਾ ਨਾ ਮੁੱਲ ਨਾ ਕਰ ਯਾਰ, ਮੁੱਲ ਵਾਲੀਆਂ ਗੱਲਾਂ ਗਲਤ, ਪਹੁੰਚ ਕਰਨੀ ਹੈ। ਦੱਸ ਕਿੰਨੇ ਚ ਪਹੁੰਚਾਈਏ,
ਪਹੁੰਚ ਵੀ ਕਰ ਦਿਆਂਗੇ, ਤੂੰ ਕਰਵਾਉਣੀ ਆ, ਮਾਨਤਾਨ ਵੀ ਕਰ ਦਿਆਂਗੇ। ਹੋਰ ਦੱਸ।
ਕਿੰਨੇ ਚ ਕਰ ਦੱਸ?
ਮਾਨਤਾਨ ਪੰਜ ਹਜ਼ਾਰ ਦਾ ਮਾਨਤਾਨ ਕਰ ਦਿੰਦੇ ਆ।
ਪੰਜ ਉੱਪਰਲਾ ਮਾਨਤਾਨ ਹੋ ਗਿਆ, ਲੱਖ ਲੱਖ ਚ ਹੋ ਗਈ ਪਹੁੰਚ।
ਲੱਖ ਰਹਿ ਗਿਆ ਮਗਰ, ਲੱਖ 'ਚ ਸੌ ਕਿਲੋਮੀਟਰ ਦੀ ਪਹੁੰਚ ਦੇ ਦਿਆਂਗੇ।
ਲੈ ਫਿਰ ਤਾਂ ਜਮਾਂ ਦੀ ਟਿਕਾਣੇ ਹੈਗੇ। ਨਾਲੇ ਆ ਜਾਊਗੀ ਝੋਟੀ, ਜਿੰਨਾ ਚਿਰ ਨੂੰ ਮੱਝ ਨੇ ਦੁੱਧੋਂ ਭੱਜ ਕੇ ਸੂਣਾ ਤੇ ਉਦੋਂ ਨੂੰ ਝੋਟੀ ਬਣ ਜੂਗੀ, ਫਿਰ ਝੋਟੀ ਸੂਪੂਗੀ, ਫਿਰ ਇਹ ਭੱਜ ਜੂਗੀ। ਵੀ ਗੱਲ ਕਹਿਣ ਤੋਂ ਭਾਵੇਂ ਦੁੱਧ ਨਹੀਂ ਮੁੱਕਦਾ ਹਨਾ।
ਹਾਂ, ਦੁੱਧ ਨਹੀਂ ਮੁੱਕਦਾ। ਹਾਂ, ਜਿਹੜਾ ਵੀਰ ਸਾਂਭੂਗਾ ਸਾਂਭ ਲੂਗਾ।
ਹਾਂ, ਪਰ ਮਿਹਨਤ ਕਰਨੀ ਪੈਣੀ। ਹਾਂ, ਜਿਹੜਾ ਰੂਹ ਨਾਲ ਸਾਂਭ ਲੂਗਾ। ਮੈਂ ਵੀ ਬਈ ਚੰਗੀ ਆ, ਬਣਦੀ ਦੰਦੀ ਮੂੰਹ ਮੱਥੇ ਆ।
ਹਾਂ
ਅੱਜ ਜੇ ਮਾਲਾ ਕੱਲੀ ਮੈਂ ਤਾਂ ਸੋਚੀਏ ਤਾਂ ਕਿਹੜਾ ਭਾਰ ਰਹਿ ਗਿਆ ਹਨਾ।
ਹਾਂ ਹਾਂ ਹਾਂ।
ਅੱਛਾ, ਨੰਬਰ ਬਾਈ ਫਿਰ?
ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ,
ਹਾਂ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ।
ਇਕਤਾਲੀ ਛਪੰਜਾ ਦੋ ਇਕਤਾਲੀ।
ਬਈ ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ। ਤੁਸੀਂ ਕਹੋਗੇ ਤੋਰ ਕੇ ਨਹੀਂ ਵਿਖਾਈਆਂ, ਤੋਰ ਕੇ ਤਾਂ ਨਹੀਂ ਵਿਖਾਈਆਂ ਕਿਉਂਕਿ ਥਾਂ ਵਾ ਬਾਈ ਪੀੜਾ ਤੇ ਚਵਾਈ ਦਾ ਬਾਈ ਦਾ ਟਾਈਮ ਆ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ।